ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ ਨਵੇਂ ਵਲੌਗ ਵਿੱਚ। ਤੇ ਅੱਜ ਨਾ ਅਸੀਂ ਤੁਹਾਨੂੰ ਦੱਸਾਂਗੇ ਘਰੇ ਬੈੱਡ ਪਾਲਿਸ਼ ਕਰਨਾ। ਆ ਤੁਸੀਂ ਪਾਲਿਸ਼ ਕਰਨਾ ਤੇ ਇਹਦੀ
ਸਿਉਂਕ ਪੈ ਜਾਂਦੀ ਹੈ, ਉਹਨੂੰ ਖਤਮ ਕਰਨ ਦਾ।
ਉਹਨੂੰ ਖਤਮ ਕਰਨ ਦਾ। ਆ ਤੁਸੀਂ ਬੈੱਡ ਦੇਖ ਸਕਦੇ, ਸਾਡਾ 16-17 ਸਾਲ ਪੁਰਾਣਾ ਬੈੱਡ ਹੈ। ਇਹਨੂੰ ਅਸੀਂ ਕਿਸ ਤਰ੍ਹਾਂ ਨਵਾਂ ਰੱਖ ਸਕਦੇ ਹਾਂ, ਕਿਸ ਤਰ੍ਹਾਂ ਇਹਦੀ ਫਿਰ ਪਾਲਿਸ਼ ਕਰ ਸਕਦੇ ਆ। ਤੇ ਇਹ ਥੋੜਾ ਜਿਹਾ ਹੋ ਚੁੱਕਾ ਸੀ ਖਰਾਬ।
ਧਿਆਨ ਨਾਲ ਦਿਖਾਉਣੇ ਆ ਕਿ ਇਹਨਾਂ ਦੇ ਵਿੱਚ ਸਿਉਂਕ ਨੇ ਮੋਰੀਆਂ ਮੋਰੀਆਂ ਕਰ ਦਿੱਤੀਆਂ ਸਾਰੀ।
ਉਹ ਮੈਂ ਬਾਹਰ ਇੱਕ ਰੱਖਿਆ ਹੈ।
ਕਲਿੱਪ ਲਈ ਹੈ?
ਹਾਂ, ਰੱਖਿਆ।
ਕਿਉਂਕਿ ਇੰਨਿਆਂ ਥਾਂ ਤੇ ਨਾ ਢੇਰੀਆਂ ਹੀ ਲੱਗੀਆਂ ਹੋਈਆਂ।
ਇਹ ਆਟੇ ਜਿਹੇ ਵਰਗੀਆਂ ਲੱਕੜ ਦੀਆਂ।
ਤੇ ਆਹ ਜਿਹੜੀਆਂ ਚੀਜ਼ਾਂ ਨਾ ਮੇਨ, ਆਹ ਜਿਹੜੀਆਂ ਇਹਨਾਂ ਦੇ ਵਿੱਚ ਨਾ ਲੜੀ ਆ ਤੇ ਮੋਰੀਆਂ ਹੀ ਮੋਰੀਆਂ ਇੱਥੇ, ਕਿਉਂਕਿ ਹੁਣ ਆਪਾਂ ਨੂੰ ਦੀਂਹਦਾ ਨਹੀਂ, ਤੁਹਾਨੂੰ ਵਿਖਾ ਦਿੰਨੇ ਆ ਜੇ ਕਲੋਜ਼ ਤੋਂ ਦੇਖ ਪਏ। ਬਿਲਕੁਲ ਛੋਟੀਆਂ ਛੋਟੀਆਂ ਮੋਰੀਆਂ ਆਹ ਤੁਸੀਂ ਵੇਖ ਸਕਦੇ ਜੇ, ਆਹ ਜਿਹੜੀ ਤੇ ਇੱਥੇ ਵੇਖ ਸਕਦੇ ਜੇ ਥੱਲੇ ਬੜੀਆਂ ਮੋਰੀਆਂ, ਆਹ ਵੇਖ ਸਕਦੇ ਜੇ ਬੜੀਆਂ ਹੀ ਮੋਰੀਆਂ ਹੋਈਆਂ ਜ਼ਿਆਦਾ। ਤੇ ਚਿੱਟਾ ਚਿੱਟਾ ਪਾਊਡਰ ਜਿਹਾ ਨਾ ਡੁੱਲੀ ਜਾਂਦਾ, ਡੁੱਲੀ ਜਾਂਦਾ। ਤੇ ਜਿੱਥੇ ਆਪਾਂ ਮਤਲਬ ਬੌਕਰ ਨਹੀਂ ਜਾਂਦੀ ਕਿਤੇ, ਉੱਥੇ ਢੇਰੀਆਂ ਲੱਗੀਆਂ ਹੋਈਆਂ। ਇਸ ਕਰਕੇ ਆਪਾਂ ਆਖਿਆ ਵੀ ਇਹਨਾਂ ਦਾ ਇਲਾਜ ਕਰੀਏ।
ਅਸੀਂ ਘਰੇ ਇਹਨੂੰ
ਹਾਂ, ਘਰੇ ਇੱਕ ਤਾਂ ਆਪਣਾ ਬੈੱਡ ਪਾਲਿਸ਼ ਹੋ ਜਾਊਗਾ ਤੇ ਇੱਕ ਵਿੱਚ ਆਪਾਂ ਇਹਦੇ ਵਿੱਚ ਤੇਲ ਮਿਲਾਵਾਂਗੇ। ਉਹ ਤੁਹਾਨੂੰ ਐਂਡ ਤੇ ਦੱਸਦੇ ਆ ਕਿਹੜਾ ਤੇਲ ਆ, ਕਿ ਉਹ ਸਿਉਂਕ ਵੀ ਸਾਰੀ ਮਾਰ ਦੂਗਾ। ਤੇ ਆਜੋ ਫਿਰ ਕਰਦੇ ਆ ਸ਼ੁਰੂ। ਤੇ
ਦੱਸਦੇ ਤੁਹਾਨੂੰ ਕਿਸ ਤਰ੍ਹਾਂ ਕੀ ਬਣਾਉਣਾ ਹੈ। ਤਿੰਨ ਚੀਜ਼ਾਂ ਲੈ ਲਈਆਂ ਹੈ ਅਸੀਂ। ਇਹਦੇ ਨਾਲ ਅਸੀਂ ਇਹਦੀ ਬਣਾਵਾਂਗੇ ਪਾਲਿਸ਼ ਤੇ ਨਾਲੇ ਇਹਦੀ ਸਿਉਂਕ, ਤਿੰਨੇ ਹੀ ਕੰਮ ਹੋ ਜਾਣੇ ਆ, ਸਫਾਈ ਵੀ ਹੋ ਜਾਣੀ ਹੈ।
ਕਰਾਂਗੇ, ਨਾਲੇ ਸਿਉਂਕ ਦਾ
ਇੱਕ ਵਾਰੀ ਇਹਨੂੰ ਆਪਾਂ ਡਸਟ ਝਾੜ ਲਈ ਹੈ ਕਿ ਜ਼ਿਆਦਾ ਜਿਹੜਾ ਘੱਟਾ ਮਿੱਟੀ ਪਿਆ ਸੀ।
ਤੁਸੀਂ ਜਾਣਦੇ ਹੀ ਜੇ।
ਪਹਿਲੀ ਚੀਜ਼ ਵਿਨੀਗਰ, ਸਰੋਂ ਦਾ ਤੇਲ।
ਤੇ ਇਹਨੂੰ ਤੁਸੀਂ ਜਾਣਦੇ ਆਹ ਚੀਜ਼ ਬਾਰੇ ਜੇ ਕਿਸੇ ਨੂੰ ਪਤਾ ਤੇ ਠੀਕ ਹੈ, ਨਹੀਂ ਤੇ ਕਮੈਂਟ ਕਰਕੇ ਦੱਸੋ, ਨਹੀਂ ਤੇ ਆਪਾਂ ਤੁਹਾਨੂੰ ਇਹ ਲਾਸਟ ਤੇ ਦੱਸਦੇ ਹਾਂ ਕਿ ਕੀ ਚੀਜ਼ ਵਾ।
ਹਾਂ, ਨਹੀਂ।
ਤੇ ਆਜੋ ਬਣੇ ਰਹੋ ਵੀਡੀਓ ਦੇ ਨਾਲ ਨਾਲ। ਤੇ ਆਪਾਂ ਇੱਕੋ ਜਿਹੀ ਮਾਤਰਾ ਵਿੱਚ ਲਵਾਂਗੇ ਸਾਰੀਆਂ ਚੀਜ਼ਾਂ।
ਬਸ ਵਾਧੂ। ਦੂਜੇ ਬੈੱਡ ਵੀ ਕਰਨੇ ਆ, ਬੂਹੇ ਵੀ ਕਰਨੇ ਵਾਧੂ।
ਸਾਰੇ ਕਰਨੇ ਆ।
ਕਰਨੇ।
ਬਣਾਉਣਾ ਹੀ।
ਹਾਂ।
ਅਜੇ ਇੱਕ ਆਪਾਂ ਪਾ ਦਿੱਤੇ ਆ ਤੇ ਡਬਲ ਵੀ ਬੈਠੇ ਆ।
ਚਲੋ ਕੋਈ ਨਹੀਂ, ਹੁਣ ਨਾਲ ਮਿਲਾ ਦਾਂਗੇ ਵਿੱਚ ਸਰੋਂ ਦਾ ਤੇਲ ਬਸ। ਤੇ
ਇਹ ਆਪਣੀ ਬਣਨ ਲੱਗੀ ਹੈ ਜੀ ਪਾਲਿਸ਼।
ਨਾਲ ਇਹਦੇ ਚ ਵਿਨੀਗਰ, ਸਿਰਕਾ।
ਹਾਂ।
ਦੇਖਿਓ ਤੁਸੀਂ ਚਮਕ ਕੇ ਤੁਹਾਡੇ ਸਾਹਮਣੇ ਕਰਾਂਗੇ ਕਿੰਨੀ ਕੁ ਚਮਕ ਆਂਦੀ ਬੈੱਡ 'ਚ।
ਤੇ ਧਿਆਨ ਨਾਲੇ ਕਿੰਨੀ ਕੁ ਬਣਦੀ ਚਮਕ।
ਸਾਰੇ ਹੀ ਕਮਰਿਆਂ ਦੇ ਬੂਹੇ ਵੀ ਤੁਸੀਂ ਸਨਮੈਕੇ ਵਾਲੇ ਵੀ ਕਰ ਸਕਦੇ ਜੇ, ਜ਼ਰੂਰੀ ਨਹੀਂ ਇਹੋ ਬੈੱਡ, ਹਰੇਕ ਚਮਕ ਸਕਦੇ। ਬਸ ਬਸ, ਬਹੁਤ ਬਹੁਤ।
ਇਹ ਹੁਣ ਆਪਾਂ ਇਹਨੂੰ ਖਾ ਵੀ ਲੈਂਦੇ ਆ।
ਇਹਨੂੰ ਚੰਗੀ ਹਾਂ, ਵਿਨੀਗਰ ਇਹ ਕਰ
ਚੀਜ਼ਾਂ ਵੀ ਸਾਫ਼ ਕਰ ਦਿੰਦਾ ਵਾ। ਅੰਦਰ ਵੀ ਸਾਫ਼ ਕਰ ਦਿੰਦਾ ਹੋਊਗਾ, ਇਹ ਕਿੰਨਾ ਪੈਂਦਾ ਇਹ।
ਇਹਨੂੰ ਮਿਕਸ ਕਰ ਲੈਨੇ ਚੰਗੀ ਤਰ੍ਹਾਂ।
ਇਹਨੂੰ ਆਪਾਂ ਮਿਕਸ ਕਰਕੇ ਤੇ ਫਿਰ ਲਾਉਨੇ ਆ।
ਲਾਉਨੇ ਫਿਰ।
ਤੇ ਇਹੋ ਬੈੱਡ ਵੇਖਿਓ ਵੀ ਕਿੱਦਾਂ ਤੇ ਕਿੱਦਾਂ ਬਾਅਦ ਚ।
ਇਹ ਤੁਹਾਨੂੰ ਪਹਿਲਾਂ ਦਿਖਾ ਦਿੰਦੇ, ਫਿਰ ਬਾਅਦ ਚ ਦਿਖਾਵਾਂਗੇ।
ਕਿੱਥੇ ਪਿਆ ਆ ਕੱਪੜੇ?
ਲਿਆਉਣੀ ਆ ਮੈਂ ਹੁਣ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਜਿਹੜਾ ਸਾਰਾ ਇੱਕੋ ਜਿਹਾ ਬਣ ਜੇ।
ਜਿਹੜੀਆਂ ਤਿੰਨੇ ਚੀਜ਼ਾਂ ਅਸੀਂ ਮਿਕਸ ਕੀਤੀਆਂ ਨਾ, ਤੀਸਰੀ ਵੀ ਤੁਹਾਨੂੰ ਦੱਸ ਦਿੰਦੇ ਆ ਇਹਨਾਂ ਨੇ ਵਿਚਾਰਿਆਂ ਨੂੰ। ਤੀਸਰੀ ਹੈਗੀ ਆ, ਕਿਹੜੀ ਚੀਜ਼ ਹੈ ਦੱਸਿਓ?
ਤਾਰਪੀਨ ਦਾ ਤੇਲ।
ਤਾਰਪੀਨ ਦਾ ਤੇਲ ਆ।
ਉਹਦੀ ਸਮੈਲ ਦੇ ਨਾਲ ਨਾ ਜੋ ਵੀ ਸਿਉਂਕ ਆ ਮਰ ਜਾਂਦੀ ਆ।
ਹਾਂ, ਮਰ ਜਾਂਦੀ। ਤੇ ਜਿਹੜੀ ਸਰੋਂ ਦਾ ਤੇਲ ਉਹ ਚਮਕ ਪੈਦਾ ਕਰ ਦਿੰਦਾ ਹੈ। ਹਾਂ। ਤੇ ਜਿਹੜਾ ਵਿਨੀਗਰ ਉਹ ਕੋਈ ਦਾਗ ਧੱਬਾ, ਕੋਈ ਚੀਜ਼ ਥੰਧਿਆਈ ਜੋ ਵੀ, ਉਹ ਤੁਹਾਡਾ ਬੈੱਡ ਐਨ ਲਿਸ਼ਕਾ ਦੇਗਾ। ਤਿੰਨੇ ਚੀਜ਼ਾਂ ਤਾਂ ਮਿਕਸ ਕੀਤੀਆਂ ਨੇ। ਅਸੀਂ ਇਹ ਟੌਨਿਕ ਬਣਾਉਂਦੇ ਹਾਂ, ਦੇਖ।
ਅੱਧੇ ਤੇ ਆਪਾਂ ਕਰਕੇ ਤੇ ਫਿਰ ਅੱਧਾ ਤੁਸੀਂ ਦੱਸਿਓ ਬਈ।
ਸਾਹਮਣੇ, ਹਾਂ। ਇਹਨੂੰ ਅਸੀਂ ਕੱਪੜਾ ਕਾਟਨ ਦਾ ਲੈ ਲੈਣਾ ਹੈ, ਉਹ 'ਚ ਇਹਨੂੰ ਮਿਕਸ ਕਰਕੇ ਤੁਸੀਂ ਆਪਣੇ ਬੈੱਡ, ਦਰਵਾਜ਼ੇ ਆ ਦੇਖ ਸਕਦੇ ਜੀ। ਹਾਂ, ਇਹ ਜੇ ਅਸੀਂ ਨਾ 6 ਮਹੀਨੇ 'ਚ ਇੱਕ ਵਾਰੀ ਕਰ ਲਈਏ, ਦੋ ਵਾਰੀ ਕਰ ਲਈਏ, ਤੇ ਤੁਹਾਡੀ ਜਿਹੜੀ ਇਹ ਲੱਕੜ ਦੀ ਬੁਨਿਆਦ ਵੀ ਵਧੀ ਰਹੇਗੀ ਤੇ ਚਮਕ ਵੀ ਬਰਕਰਾਰ ਰਹੇਗੀ।
ਸਿਉਂਕ ਨਹੀਂ ਪਊਗੀ। ਬਰਕਰਾਰ ਰਹੂਗੀ।
ਹਾਂ, ਦੇਖ ਸਕਦੇ ਆਪਣੀਆਂ ਚੀਜ਼ਾਂ ਨਾ, ਆਪਣੇ ਵਾਸੇ ਨੂੰ ਸਾਂਭ ਕੇ ਰੱਖਣਾ, ਕਿਸ ਤਰ੍ਹਾਂ ਰੱਖਣਾ, ਕਿਉਂਕਿ ਇਹ ਕਹਿਣਾ ਸੌਖਾ, ਚੀਜ਼ਾਂ ਲਿਆਂਦੀਆਂ ਨਹੀਂ ਜਾਂਦੀਆਂ। ਇੱਕ ਵਾਰੀ ਆਈਆਂ ਹੁਣ ਘਰ ਤੇ।
ਕਾਹਲੋਂ ਕਰ ਲਈਦੀ ਆ।
ਕਾਹਲੋਂ ਕਰ ਲਈਦੀ। ਮੈਂ ਕਹਿੰਦੀ ਹੁੰਦੀ ਹਾਂ, ਸਾਲ 6 ਮਹੀਨਿਆਂ ਬਾਅਦ ਦੋ ਵਾਰੀ ਤੇ ਕੰਮ ਸਾਲ 'ਚ ਜ਼ਰੂਰ ਚਾਹੀਦਾ ਹੀ ਨਾ। ਤੇ ਹੁਣ ਚਲੋ ਦੀਵਾਲੀ ਦੀ ਸਫਾਈ ਕੀਤੀ, ਸਮਾਨ ਸਾਰਾ ਚੱਕਿਆ ਸੀ ਤੇ ਸੋਚਿਆ ਇਹ ਵੀ ਕੰਮ ਐਤਕੀ ਨਾਲ ਕਰਕੇ ਤੇ
ਛੇਤੀ ਛੇਤੀ ਅੱਧਾ ਕਰ ਲਈਏ, ਫਿਰ ਤੁਹਾਨੂੰ ਅੱਧੇ ਦਾ ਦੱਸਦੇ ਆ ਰਿਜ਼ਲਟ ਕਿੱਦਾਂ ਦਾ ਆਇਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਇਹਦੇ ਨਾਲ ਸਾਡਾ ਹੌਸਲਾ ਜਿਹਾ ਬਣਦਾ। ਹਾਂ। ਤੇ ਫਿਰ ਸਾਡਾ ਵੀ ਵੀਡੀਓ ਬਣਾਉਣ ਨੂੰ ਜੀ ਕਰੇ, ਓਦਾਂ ਜੀ ਜਿਹਾ ਨਹੀਂ ਕਰਦਾ।
ਹਾਂ, ਨਹੀਂ ਨਹੀਂ, ਸਹੀ ਗੱਲ ਆ। ਦੇਖੋ ਚਮਕ ਆ, ਦੇਖੋ ਇੱਥੇ ਨਹੀਂ ਨਾ ਲਾਇਆ, ਨਹੀਂ ਨਾ ਚਮਕ, ਆ ਦੇਖ।
ਦੂਜੀ ਸਾਈਡ ਤੇ ਨੇ, ਅੱਧਾ ਕਰਾਂਗੇ, ਅੱਧਾ ਛੱਡ ਦਾਂਗੇ ਨਾ।
ਤੁਹਾਨੂੰ ਫਿਰ ਦੱਸਦੇ ਆਂ, ਚਲੋ ਠੀਕ ਕਰਕੇ ਮਿਲਦੇ ਆਂ। ਕਰੀ ਜਾ, ਹੋ ਗਈ ਜੀ, ਚਮਕ ਆ ਗਈ ਜੀ ਅੱਗੇ ਨਾਲੋਂ। ਚਮਕ ਮੈਂ ਆ ਗਈ ਅੱਗੇ ਨਾਲੋਂ। ਹਾਂ। ਇੰਨਾ ਕਰਨ ਦੇ ਤੇ।
ਆਹ ਬਾਹਰ ਝੋਨੇ ਦੀ ਕਟਾਈ ਹੋਣ ਡਈ ਹੈ ਨਾ।
ਆਹੋ।
ਰਾਜਵੀਰ ਜਵੰਦੇ ਦੇ ਇੰਨੇ ਟਰੈਕਟਰਾਂ ਦੇ ਡੈਕ ਲੱਗੇ ਨਾ।
ਦੱਸ ਵਿਚਾਰੇ ਦੇ। ਉਹ ਹੈ ਨਾ।
ਬੜੇ ਟਰੈਕਟਰਾਂ ਦੇ ਗਾਣੇ ਵੱਜਦੇ ਜਾਂਦੇ, ਮੈਨੂੰ ਬੜਾ ਮਨ ਨੂੰ ਹੋਰ ਤਰ੍ਹਾਂ
ਹੋਰ ਤਰ੍ਹਾਂ ਹੁੰਦਾ ਇਹ ਆਪਣੇ, ਪਰ ਇੱਕ ਕਿਹੋ ਜਿਹੀ ਸੋਚ ਹੈ, ਬੰਦਾ ਜਿੰਦਿਆਂ ਦਾ ਘੱਟ ਤੇ ਮਰਿਆਂ ਦਾ ਜ਼ਿਆਦਾ।
ਹਾਂ।
ਚਲੋ ਦੁੱਖ ਤੇ ਹਰੇਕ ਨੂੰ ਹੁੰਦਾ ਹੀ, ਨਹੀਂ ਆਪਾਂ ਕਹਿੰਦੇ ਵਿਚਾਰੇ ਬੜਾ ਆਇਆ ਆਪਾਂ ਨੂੰ ਵਿਚਾਰੇ ਦਾ। ਤੇ ਪਰ ਲੋਕ ਜ਼ਿਆਦਾ ਹੀ ਬਾਅਦ ਚੋਂ ਜਿਹੜੀ ਉਹਦੀ ਰੀਝ ਤਾਂ ਚੱਕਦੇ ਨੇ।
ਆਖਿਆ ਨਹੀਂ।
ਹਾਂ, ਇਹ ਤੇ
ਬਾਅਦ ਚ ਪਛਾਣਦੇ ਆ।
ਬਾਅਦ ਚ ਪਛਾਣਦੇ।
ਯਾਦ ਕਰਦੇ ਆ ਅਗਲੇ।
ਵਿਚਾਰੇ ਦਾ ਮਨ ਦਾ ਬੜਾ ਆਇਆ।
ਦੋਵਾਂ ਦਾ ਹੀ ਸਿੱਧੂ ਮੂਸੇਵਾਲਾ ਬੜਾ ਚੇਤੇ ਆਇਆ।
ਆਹੋ, ਵਿਚਾਰਾ ਆਇਆ ਤੇ ਦੀਵਾਲੀ ਤੇ ਵਿਚਾਰਿਆਂ ਦੇ ਘਰਾਂ 'ਚ ਨਾ ਪਰੇਸ਼ਾਨੀ ਆ ਗਈ। ਵਿਚਾਰਾ ਨਿੱਕੇ ਨਿੱਕੇ ਬੱਚਿਆਂ ਦਾ ਪਿਓ ਸੀ ਤੇ ਦੁੱਖ ਆਇਆ।
ਸ਼ੌਂਕ ਹੀ ਜਿਹੜਾ ਲੈ ਕੇ ਚਲੇ ਗਿਆ।
ਆਉਂਦਾ ਕਿ ਗਿਆ ਵਿਚਾਰਿਆਂ ਦਾ ਦੁੱਖ ਦੇਣਾ ਧਾਰਾ ਤੇ ਹੋਰ ਵੱਧ ਜਾਂਦਾ ਸਗੋਂ, ਜਦੋਂ ਸਾਰੇ ਹੋਣ।
ਬਾਕੀ ਫੇਕ ਖਬਰਾਂ ਮੈਨੂੰ ਲੱਗਦੀਆਂ ਬੜੀਆਂ ਚੱਲੀ ਜਾਂਦੀਆਂ ਐਵੇਂ। ਲਓ ਜੀ, ਆਪਾਂ ਅੱਧਾ ਕਰ ਘੱਤਿਆ ਵਾ।
ਅੱਧਾ ਇੱਕ ਕਰ ਘੱਤਿਆ ਜੀ।
ਇੱਥੋਂ ਗਾੜੀ ਨੂੰ ਆਪਾਂ ਅੱਧਾ ਤੁਹਾਨੂੰ ਵਿਖਾਉਂਦੇ ਆ।
ਚਮਕ ਦੇਖੋ ਤੇ ਲਿਸ਼ਕ। ਉਹ ਵੇਲੇ ਉਧਰਲੇ ਪਾਸੇ ਨਹੀਂ ਨਾ ਹੈਗੀ।
ਉਧਰ ਵੀ ਜਾ ਕੇ ਵਿਖਾ।
ਉਧਰ ਵਿਖਾਉਣੀ ਮੈਂ ਜਾ ਕੇ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਉਹਨਾਂ ਨੂੰ ਕਰਿਆ ਕਰੋ। ਹਾਂਜੀ, ਹਾਂਜੀ, ਦਿਖਾ ਦਿਓ ਜੀ। ਆਹ ਦਿਖਾ ਦਿਓ ਜੀ, ਆਹ ਸਾਈਡ ਤੇ ਜੀ ਆਪਾਂ ਨਾ ਚਮਕ ਆ ਗਈ ਆ। ਆਹ ਸਾਈਡ ਤੇ ਜੀ ਆਪਾਂ ਕੁੱਖ ਨਹੀਂ ਕੀਤਾ ਜੀ।
ਇਹ ਵੀ ਅਸੀਂ ਹੁਣ ਲਿਆਵਾਂਗੇ।
ਹਾਂਜੀ।
ਹਾਂਜੀ, ਹਾਂਜੀ, ਠੀਕ ਹੈ ਜੀ, ਕਰੋ ਤੁਸੀਂ।
ਤੇ ਇਹ ਸਾਈਡ ਤੇ ਹੁਣ ਚਮਕ ਲਿਆਉਣੇ ਆ ਤੇ ਤੁਹਾਨੂੰ ਲਾਵਾਂਗੇ ਵੀ ਬਿਫੋਰ ਆਫਟਰ ਕੀ ਗੱਲ ਬਣੀ, ਸਾਰੇ ਚ ਕਿੰਨਾ ਕੁ ਫਰਕ ਪਿਆ, ਤੁਸੀਂ ਆਪ ਹੀ ਦੱਸਿਓ। ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ।
ਆਹ ਦੇਖ ਸਕਦੇ ਜੀ, ਚਮਕ ਗਿਆ ਕਿ ਨਹੀਂ ਸਾਡਾ ਬੈੱਡ? ਤੇ ਇੱਕ ਤੇ ਟਾਵਲ ਲੈ ਕੇ ਨਾ ਐਕਸਟਰਾ, ਆਹ ਦੇਖਿਓ, ਤੇ ਇਹ ਉੱਤੇ ਇਉਂ ਕਰਕੇ ਨਾ ਇੱਕ ਵਾਰੀ, ਹਾਂ, ਜਿਹੜੀ ਐਕਸਟਰਾ ਥੋੜ੍ਹੀ ਬਹੁਤੀ ਹੋਏਗੀ, ਜਿੱਥੇ ਨਹੀਂ ਤੁਹਾਡਾ ਹੱਥ ਪਹੁੰਚਦਾ ਤੇ ਬਰੱਸ਼ ਨਾਲ ਕਰ ਲਿਓ। ਤੇ ਫਿਰ ਇਹਨੂੰ ਇੱਕ ਵਾਰੀ ਸੁੱਕੇ ਕੱਪੜਾ ਲੈ ਕੇ, ਇਹਨੂੰ ਬਿਲਕੁਲ ਗਿੱਲਾ ਨਹੀਂ ਕਰਨਾ, ਤੇ ਫੇਰ ਦੇਣਾ ਆਪਾਂ। ਤੁਹਾਡੇ ਫਰਨੀਚਰ ਦੇਖ ਕੇ ਕਿਸੇ ਨੇ ਕਹਿਣਾ, "ਇਹ ਪਾਲਿਸ਼ ਕਰਵਾਇਆ ਜੀ?" ਹਾਂ, ਕਿਸੇ ਨੇ ਨਹੀਂ ਕਹਿਣਾ ਕਿ ਇਹੋ ਹੀ ਪੁਰਾਣਾ ਬੈੱਡ ਸੀ। ਉਹਨਾਂ ਇਹੋ ਕਹਿਣਾ ਨਾ, ਇਹ ਪਾਲਿਸ਼ ਕਰਵਾ ਲਿਆ ਜੇ। ਇਸ ਤਰ੍ਹਾਂ ਕਰਿਓ, ਘਰ ਵਿੱਚ ਤੁਸੀਂ ਵੀ ਪਾਲਿਸ਼ ਕਰ ਸਕਦੇ ਜੇ, ਆਪਣੇ ਫਰਨੀਚਰ ਦੀ ਸਾਂਭ ਸੰਭਾਲ ਕਰ ਸਕਦੇ ਜੇ ਇਹ ਟ੍ਰਿਕ ਨਾਲ।
ਉਹ ਵੀ ਸਸਤੇ।
ਉਹ ਵੀ ਸਸਤਾ ਬਿਲਕੁਲ ਹੀ। ਕਿੰਨੇ ਪੈਸੇ ਖਰਚਦੇ ਬਾਜ਼ਾਰ 'ਚ ਅਸੀਂ।
ਛੋਟੀ ਜਿਹੀ ਡੱਬੀ ਆਉਣੀ ਸੀ ਪਾਲਿਸ਼ ਵਾਲੀ।
ਆਹੋ।
ਨਾਲੇ ਜਿਹੜਾ ਸਿਉਂਕ ਬਚਾਉਣਾ, ਉਹ ਵੀ ਨਹੀਂ ਉਹਨੇ ਬਚਾਉਣਾ।
ਤੇ ਹੁਣ ਕਰੀ ਜਾਂਦੇ ਨੇ ਤੇ ਹੁਣ ਸਾਰਾ ਤੁਹਾਨੂੰ ਕਰਕੇ ਦਿਖਾਵਾਂਗੇ। ਫੇਰ ਦਵਾ ਦਵ ਕਰ ਲਿਓ ਨਾ, ਟਾਈਮ ਬੜਾ ਹੋਣ ਡਿਆ। ਹਾਂ, ਨਾਲ ਪੱਖਾ ਚਲਾ ਦਾ। ਆ ਨਿੱਕ ਹੀ ਨਿਕਲਿਆ। ਮਤਲਬ ਇੱਥੋਂ ਵੀ ਐਨ ਚਮਕ ਨਾਲ ਦੱਸਣ ਡਿਆ। ਸੰਦੂਕ ਵਾਲੇ ਵੀ ਦਿਖਾਏ ਹਜੇ ਇੰਜ ਭਾਈ ਕੋਈ ਡਸਟ ਜਾਂ, ਹਾਂ, ਇਹ ਵੀ।
ਵੇਖਿਓ ਕਿੱਥੇ ਕੁ ਲੱਗਦਾ ਤੁਹਾਨੂੰ।
ਹਾਂ, ਨਹੀਂ ਲੱਗਦਾ, ਲੱਗਦਾ। ਆਹ, ਚਮਕ ਟਾਹਲੀ।
ਉਹਦੇ ਲਾਗੇ ਲਿਆ ਕੈਮਰਾ।
ਹਾਂ।
ਆਹ ਜਿਹੜੀਆਂ ਪੱਤਰੀਆਂ ਨੇ, ਇਹਨੂੰ ਲੱਗੀਆਂ ਉਹਦੀਆਂ ਪਿੱਤਲ ਦੀਆਂ ਨਹੀਂ ਆ।
ਪਿੱਤਲ ਦੀਆਂ ਹੀ। ਪਿੱਤਲ ਐ, ਲਿਸ਼ਕ ਜਾਣੀ ਆ।
ਨਹੀਂ, ਕਾਪਰ ਵਾ।
ਆਹੋ।
ਕਾਪਰ, ਇਹਨੇ ਕਾਪਰ ਨਿਕਲ ਆਉਣਾ ਪੱਤਰੀਆਂ ਨੇ। ਆਹ ਜਿਹੜੀਆਂ ਨਾ, ਇਹ ਕਾਪਰ ਵਾ।
ਇਹ ਤਾਂ ਹੁਣ ਇਹਨਾਂ ਦੀ ਕੀਮਤ ਬੜੀ।
ਤੇ ਲੱਕੜ ਚਮਕਾ ਕੇ ਤੇ ਡਰਿਲ ਗਾੜੀ ਲਾ ਕੇ ਨਾ ਫੇਰ।
ਇਹਨੇ ਕੋਈ ਡਸਟ ਇੱਕ ਵਾਰੀ ਝਾੜ ਕੇ ਨਾ ਫੇਰ ਫੇਰਾਂਗੇ। ਇਹ ਤੇ ਅੱਜ ਕੱਲ ਇਹਨਾਂ ਦੀ ਹੁਣ ਫੇਰ ਨਵੇਂ ਰਿਵਾਜ ਚੱਲ।
ਡੱਬਿਆਂ 'ਚ ਫੇਰਿਆ ਨਾਰਮਲੀ।
ਲੱਗਦਾ, ਲੱਗਦਾ।
ਤੇ ਆਹ ਬਾਕੀ ਦਾ ਵੇਖ ਸਕਦੇ।
ਹਾਂ, ਹੁਣ ਆਹ ਵੀ ਬੈੱਡ ਆਪਾਂ ਕਰਾਂਗੇ ਪਾਲਿਸ਼।
ਜਿਹੜਾ ਘਰੇ ਬਣਾਇਆ ਉਹਨੂੰ ਵੀ ਕਰਾਂਗੇ।
ਆ ਘਰੇ ਬਣਾਇਆ, ਇਹਨੂੰ ਵੀ ਕਰਾਂਗੇ। ਸਨਮਾਈਕੇ ਦਾ ਹੋਇਆ ਹੀ ਹੋਇਆ, ਇਹਦਾ ਸੁੱਖ ਬੜਾ ਸਨਮਾਈਕੇ ਵਾਲਾ, ਜ਼ਿਆਦਾ ਇਹਦੀ ਗੱਲ ਹੁੰਦੀ ਆ। ਚਲੋ ਠੀਕ, ਹੁਣ ਤੁਹਾਨੂੰ ਦਿਖਾ ਦਿੱਤਾ ਹੈ।
ਬੈੱਡ ਤਖਤ ਪੋਸ਼ ਤੋਂ ਬੈੱਡ ਬਣਦਾ ਵੇਖਣਾ ਚਾਹੁੰਦੇ ਤੇ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਤੁਹਾਨੂੰ।
ਆਹੋ।
ਦੇਖ ਸਕਦੇ ਤੁਸੀਂ, ਮਾਤਰ ਅਸੀਂ 2000 ਰੁਪਏ ਦੇ ਵਿੱਚ ਬੈੱਡ ਤਿਆਰ ਕਰ ਲਿਆ ਸਿੰਗਲ ਬੈੱਡ।
ਬੈੱਡ ਤਿਆਰ ਕਰ ਲਿਆ।
ਜੇ ਕੋਈ ਕਾਰੀਗਰ ਵੀਰ ਕਰ ਸਕਦਾ ਤੇ ਕਰ ਸਕਦੇ ਜੇ, ਤਾਂ ਉਹ ਵੀ ਆਪ ਹੀ ਬਣਾਈ। ਲਿੰਕ ਡਿਸਕ੍ਰਿਪਸ਼ਨ 'ਚ ਆ, ਜੇ ਵੇਖਣਾ ਹੋਵੇ ਤੇ ਲਿੰਕ ਦੇ ਦਾਂਗੇ।
ਚਲੋ ਠੀਕ ਹੈ।
ਉਹਦੇ ਨਾਲ ਦੇ ਤਖਤ ਪੋਸ਼ ਦਾ ਬਣਾਇਆ ਜੇ। Same to same.
ਆਹ ਨਹੀਂ ਜੇ ਕਿਤੇ ਚੜਾਉਣ ਡਿਆ ਜੇ ਮੁੰਡਾ ਆ।
ਚਲੋ ਫਿਰ ਤੁਹਾਨੂੰ ਮਿਲਦੇ ਆ ਕਿਸੇ ਹੋਰ ਨੈਕਸਟ।
ਅੱਛਾ, ਵੀ ਨਿਊ ਬੈੱਡ ਲਿਆਂਦਾ ਸੀ।
ਉਹ ਬਾਹਰ ਅੰਦਰ ਮਾਰੀ ਝਾਤੀ।
ਉਹ ਵੇਖੀ, ਤੈਨੂੰ ਫਰਕ ਲੱਗਾ ਹੈ? ਹੈ ਤੇ ਪੁਰਾਣਾ ਚ। ਮੁੰਡਾ ਸਾਡੇ ਨਾਲ ਗੁੱਸੇ ਹੋਇਆ ਜੇ, ਗੁੱਸੇ ਹੋਇਆ। ਚਲੋ ਠੀਕ, ਠੀਕ ਆ।
ਚਲੋ ਠੀਕ ਆ ਜੀ, ਬਾਏ ਬਾਏ। ਵੀਡੀਓ ਲਾਈਕ ਜ਼ਰੂਰ ਕਰਿਓ ਜਾਂਦੇ ਜਾਂਦੇ।
ਤਾਰਪੀਨ ਦਾ ਤੇਲ ਪਾਣਾ ਜੇ, ਵਿਨੀਗਰ ਪਾਣਾ ਤੇ ਸਰੋਂ ਦਾ ਤੇਲ, ਤਿੰਨੇ ਚੀਜ਼ਾਂ ਪਾਣੀਆਂ ਜੇ, ਫਿਰ ਆਪਣੇ ਬੈੱਡ ਨੂੰ ਪਾਲਿਸ਼ ਕਰ ਸਕਦੇ ਜੇ।